ਮੋਹਾਲੀ ਦੇ ਵਿੱਚ ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਦੇ ਵੱਲੋਂ ਸੁਸਾਈਡ ਕਰ ਲਿਆ ਗਿਆ, ਜਿੱਥੇ ਕਿ ਸੁਸਾਈਡ ਕਰਨ ਤੋਂ ਪਹਿਲਾਂ ਮ੍ਰਿਤਕ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ ਅਤੇ ਨਾਲ ਹੀ ਸੁਸਾਈਡ ਨੋਟ ਵੀ ਲਿਖਿਆ ਜਾਂਦਾ ਹੈ। ਸੁਸਾਈਡ ਨੋਟ ਤੇ ਵੀਡੀਓ ਦੇ ਵਿੱਚ ਉਸ ਵੱਲੋਂ ਦੱਸਿਆ ਜਾਂਦਾ ਹੈ ਕਿ ਕੁਝ ਵਿਅਕਤੀਆਂ ਦੇ ਕਾਰਨ ਉਸ ਵੱਲੋਂ ਇਹ ਮਜਬੂਰਨ ਕਦਮ ਚੁੱਕਿਆ ਜਾ ਰਿਹਾ ਹੈ, ਜਿੱਥੇ ਕਿ ਕੁਝ ਲੋਕ ਉਸ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ, ਜਿਹਦੇ ਵਿੱਚ ਕਿ ਪੈਸਿਆਂ ਦਾ ਮਾਮਲਾ ਸੀ। ਦੱਸਦੇ ਕਿ ਕਰੋੜਾਂ ਰੁਪਏ ਦੇ ਲੈਣ ਦੇਣ ਦਾ ਮਾਮਲਾ ਸੀ, ਜਿਸ ਤੇ ਚੱਲਦਿਆਂ ਉਸ ਨੂੰ ਤੰਗ ਕੀਤਾ ਜਾਂਦਾ ਸੀ ਮ੍ਰਿਤਕ ਨੂੰ ਅਤੇ ਜਿਸ ਤੇ ਇਸ ਹੀ ਵਜ੍ਹਾ ਕਾਰਨ ਉਸ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ। ਦਰਅਸਲ ਰਾਜਦੀਪ ਸਿੰਘ ਜੋ ਕਿ ਮੋਗਾ ਦਾ ਰਹਿਣ ਵਾਲਾ ਸੀ, ਮੋਹਾਲੀ ਦੇ ਵਿੱਚ ਉਸ ਦਾ ਦਫ਼ਤਰ ਸੀ ਤੇ ਉੱਥੇ ਹੀ ਮੋਹਾਲੀ ਦੇ ਵਿੱਚ ਹੀ ਉਹ ਰਹਿੰਦਾ ਵੀ ਸੀ। 82 ਸੈਕਟਰ ਦੇ ਵਿੱਚ ਉਸ ਦਾ ਸੈਂਟਰ ਸੀ, ਜਦ ਕਿ ਉਹ ਖੁਦ 80 ਸੈਕਟਰ ਦੇ ਵਿੱਚ ਰਹਿੰਦਾ ਸੀ। ਅਤੇ ਕੱਲ ਜਦੋਂ ਇਹ ਖਬਰ ਮੋਗਾ ਪਹੁੰਚਦੀ ਹੈ ਤਾਂ ਪੂਰੇ ਪਰਿਵਾਰ ਸਮੇਤ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਦੌੜ ਜਾਂਦੀ ਹੈ। ਮੋਗਾ ਤੋਂ ਰਾਜਦੀਪ ਦਾ ਸਾਰਾ ਪਰਿਵਾਰ, ਦੋਸਤ ਤੇ ਰਿਸ਼ਤੇਦਾਰ ਮੋਹਾਲੀ ਚਲੇ ਜਾਂਦੇ ਨੇ। ਇਸ ਵੇਲੇ ਮੋਗਾ ਦੇ ਵਿੱਚ ਪਰਿਵਾਰ ਦਾ ਕੋਈ ਮੈਂਬਰ ਨਹੀਂ ਹੈ। ਉਦੋਂ ਰਾਜਦੀਪ ਦੇ ਪਿਤਾ ਦੇ ਦੋਸਤ ਜੋ ਕਿ ਉਸਦੇ ਘਰ ਦੁੱਖ ਸਹਾਨੁਭੂਤੀ ਪ੍ਰਗਟਾਉਣ ਲਈ ਜਾਂਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਘਰ ਨੂੰ ਇਸ ਵੇਲੇ ਤਾਲਾ ਲੱਗਿਆ ਹੋਇਆ, ਸਾਰਾ ਪਰਿਵਾਰ ਮੋਹਾਲੀ ਗਿਆ ਹੋਇਆ। ਹਾਲਾਂਕਿ ਰਾਜਦੀਪ ਸਿੰਘ ਦੇ ਵੱਲੋਂ ਉਹਨਾਂ ਲੋਕਾਂ ਦਾ ਨਾਮ ਵੀ ਲਿਆ ਗਿਆ, ਜਿੱਥੇ ਉਸ ਦਾ ਕਹਿਣਾ ਹੈ ਕਿ ਉਸ ਵੱਲੋਂ ਕੁਝ ਪੈਸੇ ਜੋ ਦਿੱਤੇ ਗਏ ਸੀ ਲੋਕਾਂ ਨੂੰ, ਉਹ ਕੁਝ ਲੋਕਾਂ ਨੇ ਮੋੜੇ ਨਹੀਂ ਸੀ ਤੇ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਕਿ ਉਸ ਤੋਂ ਪੈਸੇ ਲੈ ਚੁੱਕੇ ਸੀ, ਪਰ ਫਿਰ ਵੀ ਉਸ ਤੋਂ ਪੈਸੇ ਮੰਗ ਰਹੇ ਸੀ ਤੇ ਉਸ ਨੂੰ ਧਮਕੀਆਂ ਦੇ ਰਹੇ ਸੀ ਕਿ ਉਸਦੇ ਘਰ ਪਰਿਵਾਰ ਦਾ ਬੇੜਾ ਗਰਕ ਕਰ ਦੇਵੇਗਾ, ਉਸ ਦਾ ਸਭ ਕੁਝ ਉਜਾੜ ਦੇਵੇਗਾ, ਪਰਿਵਾਰ ਉਜਾੜ ਦੇਵੇਗਾ, ਜਿਸ ਤੋਂ ਤੰਗ ਪਰੇਸ਼ਾਨ ਹੋ ਕੇ ਰਾਜਦੀਪ ਦੇ ਵੱਲੋਂ ਇਹ ਵੱਡਾ ਕਦਮ ਚੁੱਕਿਆ ਜਾਂਦਾ ਹੈ।
ਫਤਿਹ। ਮੈਂ ਅੱਜ ਪਰਮਜੀਤ ਸਿੰਘ, ਜੋ ਕਿ ਅਸੀਂ ਛੋਟੇ ਵੀਰ ਦੇ ਘਰੇ, ਵੱਡੇ ਵੀਰ, ਸੌਰੀ, ਵੱਡੇ ਵੀਰ ਦੇ ਘਰੇ ਆਇਆ ਜੀ ਅਫਸੋਸ ਕਰਨ ਵਾਸਤੇ, ਪਰ ਹਲੇ ਉਹਨਾਂ ਦੇ ਘਰੇ ਤਾਲਾ ਲੱਗਿਆ ਹੋਇਆ। ਤੇ ਜਦੋਂ ਰਾਤ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਰਾਜਦੀਪ ਦੀ ਇਸ ਤਰ੍ਹਾਂ ਕਰਕੇ ਮੌਤ ਹੋ ਗਈ ਹੈ, ਤੇ ਸਾਰੀ ਰਾਤ ਅਫਸੋਸ ਦੇ ਵਿੱਚ ਹੀ ਨਿਕਲੀ ਸਾਰੇ ਪਰਿਵਾਰ ਦੀ, ਕਿਉਂਕਿ ਸਾਡਾ ਪਰਿਵਾਰ ਇਹਨਾਂ ਨਾਲ ਬਹੁਤ ਪਿਛਲੇ, ਕਿਉਂਕਿ ਸਾਡਾ ਇਹਨਾਂ ਦੇ ਨਾਲ ਲਿੰਕ ਇਸ ਤਰ੍ਹਾਂ ਵੀ ਇਹ ਪਿਛਲੇ 3 ਨੰਬਰ ਚੁੰਗੀ ਤੇ ਰਹੇ ਹੈ, ਉਸ ਤੋਂ ਬਾਅਦ ਬਦਲ ਕੇ ਇੱਥੇ ਆਏ ਹੈ। ਪਰਿਵਾਰਕ ਸਾਡੇ ਸੰਬੰਧ ਸੀ ਤੇ ਦੁੱਖ ਹੋਇਆ। ਪਰਮਾਤਮਾ ਮਿਹਰ ਕਰੇ, ਸਾਡੇ ਵੱਡੇ ਵੀਰ ਪਰਮਜੀਤ ਸਿੰਘ ਨੂੰ ਵੀ ਬਲ ਬਖਸ਼ੇ, ਪਰਿਵਾਰ ਨੂੰ ਹਿੰਮਤ ਬਖਸ਼ੇ।
ਇਹ ਕਿੰਨੇ ਭੈਣ ਭਰਾ ਸੀ ਜੀ ਆਪਣਾ ਰਾਜਦੀਪ ਹੋਣੇ?
ਰਾਜਦੀਪ ਹੋਣੀ ਜੀ ਇਹ ਦੋ ਬ੍ਰਦਰ ਆ ਤੇ ਦੋ ਉਹਨਾਂ ਦੇ ਭੈਣਾਂ ਜੀ ਉਹਨਾਂ ਦੀਆਂ।
ਸਾਰੇ ਸ਼ਾਦੀशुदा ਹੈ ਜੀ ਸਾਰੇ?
ਹਾਂਜੀ, ਸਾਰੇ ਸ਼ਾਦੀशुदा ਹੈ। ਤੇ ਰਾਜਦੀਪ ਦਾ ਬੇਟਾ ਵੀ ਕੈਨੇਡਾ ਦੇ ਵਿੱਚ ਹੈ ਤੇ ਰਾਜਦੀਪ ਦਾ ਜਿਹੜਾ ਬ੍ਰਦਰ ਛੋਟਾ ਸੀਗਾ, ਉਹ ਨਿਊਜ਼ੀਲੈਂਡ ਦੇ ਵਿੱਚ ਸੈੱਟ ਹੈ। ਤੇ ਪਰਮਜੀਤ ਜੀ ਆਪ ਵੀ ਹੁਣ ਪਿੱਛੇ ਜੇ ਉੱਥੇ ਜਾ ਕੇ ਆਏ, 4-5 ਮਹੀਨੇ ਲਾ ਕੇ ਆਏ ਆ ਉੱਥੇ ਉਹਨਾਂ ਦੇ ਕੋਲੇ। ਵਧੀਆ ਸੈੱਟ ਸੀ ਜੀ, ਕਿਸੇ ਗੱਲ ਦੀ ਕੋਈ ਪ੍ਰੋਬਲਮ ਹੀ ਨਹੀਂ ਸੀ। ਅਸੀਂ ਤਾਂ ਆਪ ਸੁਣ ਕੇ ਹੈਰਾਨ ਆ ਵੀ ਇਹ ਭਾਣਾ ਵਰਤਿਆ ਤੇ ਵਰਤਿਆ ਕਿਉਂ ਹੈ।
ਲਾ ਕੇ ਤੇ
ਪਰਮਜੀਤ ਸਿੰਘ ਜੀ ਦੇ ਬੇਟੇ ਦੇ ਬਾਰੇ ਜਦੋਂ ਸਾਨੂੰ ਪਤਾ ਲੱਗਿਆ ਔਰ ਯਕੀਨ ਨਹੀਂ ਆਉਂਦਾ ਪਿਆ ਵੀ ਇਹ ਹੋ ਕੀ ਗਿਆ। ਸਾਰਾ ਮੋਗਾ ਇਹ ਗੱਲ ਸੁਣ ਕੇ ਇੰਨਾ ਸੰਭਵ ਚ ਪੈ ਗਿਆ ਵੀ ਇਹ ਏਡੇ ਵਧੀਆ ਪਰਿਵਾਰ ਨਾਲ ਇੰਨਾ ਮੇਲ ਜੋਲ, ਇਹਨਾਂ ਦਾ ਸੰਪਰਕ ਇੰਨੇ ਸਾਰੇ ਚੰਗੇ ਲੋਕਾਂ ਨਾਲ, ਬਈ ਪਰਮਜੀਤ ਵਰਗੇ ਪਰਿਵਾਰ ਦਾ ਬੰਦਾ ਮੋਗੇ 'ਚ ਹੈ ਨਹੀਂ ਕੋਈ। ਔਰ ਇਹਨੇ ਸ਼ੁਭ ਕੰਮਾਂ ਦੇ ਵਿੱਚ ਹਮੇਸ਼ਾ ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ, ਪਾਠ ਕਰਨਾ ਔਰ ਸਾਨੂੰ ਡੇਲੀ ਸੈਰ 'ਤੇ ਸਵੇਰੇ ਆਪਣੀ ਮੇਰੇ ਡੇਲੀ ਸਵੇਰੇ 5 ਵਜੇ ਸੈਰ 'ਤੇ ਇਕੱਠਿਆਂ ਨੇ ਸੈਰ ਕਰਨੀ। ਔਰ ਬਕਾਇਦਾ ਜਦੋਂ ਗੱਲ ਦਾ ਪਤਾ ਲੱਗਿਆ, ਮਾਰਨਿੰਗ ਕਲੱਬ ਵਾਲੇ ਸਾਡੇ ਜਦੋਂ ਸੈਰ 'ਤੇ ਮਿਲੇ, ਅੱਜ ਇਹ ਟੌਪਿਕ ਇਸੇ ਗੱਲ 'ਤੇ ਹੀ ਰਿਹਾ ਵੀ ਇਹ ਹੋ ਕੀ ਗਿਆ। ਇਹ ਯਕੀਨ ਨਹੀਂ ਆਉਂਦਾ ਪਿਆ ਵੀ ਐਡਾ ਵਧੀਆ ਪਰਿਵਾਰ, ਇੰਨਾ ਨਿੱਘਾ ਪਰਿਵਾਰ, ਇਹ ਪਿੱਛੇ ਜਾ ਕੇ ਵੀ ਆਏ, ਉਹਨਾਂ ਕੋਲ ਰਹਿ ਕੇ ਵੀ ਆਏ ਆ।
ਕੀ ਲੱਗਦਾ ਤੁਹਾਨੂੰ? ਨਹੀਂ ਲੱਗਦਾ ਜਿਹੜਾ ਇਹ ਪਰੇਸ਼ਾਨੀ?
ਯਕੀਨ ਹੀ ਨਹੀਂ ਆਉਂਦਾ ਪਿਆ ਜੀ ਇਹ ਹੋ ਕੀ ਗਿਆ।
ਕੋਈ ਕਾਰਨਾਂ ਦਾ ਸਾਹਮਣੇ ਆਇਆ ਜੀ ਪਤਾ ਕੋਈ ਗੱਲ?
ਉਹ ਕਾਰਨ ਦਾ ਨਹੀਂ ਪਤਾ ਲੱਗਦਾ ਜੇ। ਅਸੀਂ ਤਾਂ ਘਰੇ ਘਰ ਦੇ ਬਾਹਰ ਖੜ੍ਹੇ ਆ, ਅਸੀਂ ਤਾਂ ਪਤਾ ਲੈਣ ਆਏ ਵੀ ਕੋਈ ਇੱਥੋਂ ਸੂਹ ਮਿਲ ਜਾਵੇ ਵੀ ਕਦੋਂ ਆ ਰਹੇ ਆ
ਕਿੰਨੇ ਬੱਚੇ ਇਹਨਾਂ ਦੇ ਜੀ?
ਮੈਂ ਕਿਹਾ ਦੋ ਬੇਟੇ, ਦੋ ਬੇਟੀਆਂ ਹੈ, ਸਾਰੇ ਮੈਰਿਡ ਹੈ, ਵੈਲ ਸੈਟਲਡ ਹੈ ਸਾਰੇ ਹੀ। ਇੱਕ ਬੇਟਾ ਨਿਊਜ਼ੀਲੈਂਡ ਹੈ, ਇੱਕ ਉੱਥੇ ਇਹ ਮੋਹਾਲੀ ਇੱਕ ਵਧੀਆ ਆਪਦਾ ਰੈਜ਼ੀਡੈਂਸ ਇਹਨਾਂ ਦਾ ਆਪਦਾ, ਬਹੁਤ ਵਧੀਆ ਜੀ।
ਤੇ ਕੰਮ ਕੀ ਕਰਦੇ ਸੀ?
ਕੰਮ ਜੀ ਬਹੁਤ ਮਿਹਰ ਹੈ। ਪਹਿਲਾਂ ਇਹਨੇ ਆਪਣਾ ਇਹ ਨਵੇਂ
ਰੀਅਲ ਸਟੇਟ ਤੇ ਉੱਪਰੋਂ ਦੂਜਾ ਇਮੀਗ੍ਰੇਸ਼ਨ ਦਾ, ਇਮੀਗ੍ਰੇਸ਼ਨ ਦਾ।
ਰੀਅਲ ਸਟੇਟ ਵਗੈਰਾ ਦਾ ਕੰਮ ਕਰਦੇ ਸੀਗੇ। ਹਾਂ, ਬਾਕੀ ਇਹ ਸੇਵਾ 'ਚ ਲੱਗੇ ਰਹਿੰਦੇ ਪਰਮਜੀਤ ਜੀ।
ਬਹੁਤ ਮਾੜਾ ਹੈ।
ਇਹਨਾਂ ਬਰਫ਼ ਦਾ ਕਾਰਖਾਨਾ ਉੱਥੇ ਕੋਠੀ ਸਿੰਘ ਆਇਆ ਗਿਆ, ਉੱਥੇ ਮੈਂ ਪਤਾ ਕੀਤਾ, ਕੋਈ ਗੱਲ ਦਾ ਸਿਰਾ ਨਹੀਂ ਲੱਗ ਸਕੇ। ਬਹੁਤ ਅਫਸੋਸ ਹੈ।
ਇਹਨਾਂ ਨੇ ਇੱਕ ਵੀਡੀਓ ਵੀ ਪਾਈ ਆ ਆਪਦੀ ਮਰਨ ਤੋਂ ਪਹਿਲਾਂ ਦੀ।
ਉਹ ਸਾਡੇ ਮੇਰੇ ਨੋਟਿਸ 'ਚ ਨਹੀਂ ਜੀ, ਐਵੇਂ ਕਹੀਏ, ਲੇਕਿਨ ਸੁਣ ਕੇ ਅਫਸੋਸ ਬਹੁਤ ਹੋ ਰਿਹਾ ਵੀ ਇਹ ਬੰਦੇ ਨਾਲ ਬਹੁਤ ਧੱਕਾ ਹੋ ਗਿਆ। ਹਾਂ, ਇਹਨਾਂ।